ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਵੀਰ ਆਪਣੇ ਅੱਜ ਵਾਲੇ ਬੱਚਿਆਂ ਦੀ ਕੁਆਲਿਟੀ। ਬਾਈ ਜੀ ਬਰੀਡ ਤਕਰੀਬਨ ਮੇਰੇ ਸਾਰੇ ਭਰਾਵਾਂ ਨੇ ਬੱਚਿਆਂ ਦੀ ਸ਼ਕਲ ਅਕਲ ਵੇਖ ਕੇ, ਰੰਗ ਰੂਪ, ਕੱਦ ਕਾਠ ਵੇਖ ਕੇ ਜੱਜ ਕਰ ਹੀ ਲਈ ਹੋਏਗੀ ਕਿ ਕਿਸ ਨਸਲ ਦੇ ਵਿੱਚੋਂ ਆਹ ਬੱਚੇ ਨੇ। ਬਾਕੀ ਫਿਰ ਵੀ ਜਿਹੜੇ ਭਰਾਵਾਂ ਨੂੰ ਕਈ ਵਾਰ ਜੱਜਮੈਂਟ ਨਾ ਆਵੇ, ਉਹਨਾਂ ਵਾਸਤੇ ਆਪਾਂ ਦੱਸ ਦਿੰਦੇ ਬਾਈ ਜੀ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਕਲੀਆਂ ਦੇ ਚੂਕ ਬੱਚੇ ਵੀਰੇ, ਬਿਲਕੁਲ ਚੂਕ ਬੱਚੇ। ਦਾਣਾ ਪਾਣੀ ਖਾਣਾ ਹਲੇ ਇਹਨਾਂ ਨੇ ਸਟਾਰਟ ਕੀਤਾ ਹੈ। ਜਿਹੜੀ ਮਰਜ਼ੀ ਢਾਂਗੀ ਚ ਲਾ ਕੇ ਮੇਰਾ ਭਰਾ ਤੇ ਬਾਈ ਜੀ ਜਿੰਨੇ ਮਰਜ਼ੀ ਬੱਚੇ ਉਡਾਈਓ ਆਪਣੇ ਇਹ, ਠੀਕ ਹੈ। ਕਹਿਣ ਦਾ ਭਾਵ ਸੱਜਣੋ, ਬਿਲਕੁਲ ਕੋਰੇ ਨੇ, ਕੋਈ ਛੱਤ ਤੇ ਨਹੀਂ ਲੱਗੇ, ਕੋਈ ਛਤਰੀ ਤੇ ਨਹੀਂ, ਕੋਈ ਪਿੰਜਰੇ ਤੇ ਨਹੀਂ। ਦਾਣਾ ਪਾਣੀ ਖਾ ਕੇ ਤਿਆਰ ਹੋਏ ਵੇ ਬੱਚੇ ਨੇ। ਤੁਸੀਂ ਆਪਦੇ ਹਿਸਾਬ ਨਾਲ ਛਤਰੀ ਤੇ ਲਾਉਣੇ ਛਤਰੀ ਤੇ ਲਾ ਲਓ, ਛੱਤ ਤੇ ਲਾਉਣੇ ਤੁਸੀਂ ਛੱਤ ਤੇ ਲਾ ਕੇ ਤੇ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ। ਕਰੋ ਚੈੱਕ ਮੇਰਾ ਭਰਾ ਵਜੂਦ ਆਪਣੇ ਬੱਚਿਆਂ ਦਾ, ਦੇਖੋ ਜੀ ਵੀਰੇ, ਦੋਨੇ ਸਗੇ ਭਰਾ ਆ, ਇੱਕ ਦੇ ਪੈਰ 'ਚ ਰਿੰਗ ਪਾਈ ਆ ਤੇ ਇੱਕ ਦੇ ਪੈਰ 'ਚ ਕਿਤੇ ਪਾਈ ਸੀਗੀ ਰਿੰਗ, ਛੋਟੇ ਹੁੰਦੇ ਨੇ ਮੇਰਾ ਭਰਾ ਲੱਥ ਗਈ ਹੋਏਗੀ। ਚੈੱਕ ਕਰ ਲਓ ਮੇਰਾ ਵੀਰ, ਇੱਕੋ ਝੋਲੀ ਦੇ ਸੱਜਣੋ ਆਪਣੇ ਆਹ ਦੋਨੇ ਬੱਚੇ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟੀ ਵਾਲੇ ਬੱਚੇ। ਬੱਚਿਆਂ ਨੂੰ ਮੇਰਾ ਭਰਾ ਜਿੰਨੇ ਮਰਜ਼ੀ ਉਡਾ ਲਿਓ, ਠੀਕ ਆ ਜੀ। ਆਪਣੀ ਬਾਈ ਜੀ ਸਿਲੈਕਟ ਜੋੜੀਆਂ ਦੇ ਆਹ ਬੱਚੇ ਆ। ਬਾਕੀ ਵਜੂਦ ਦੇਖ ਕੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਵੀ ਬੱਚਿਆਂ ਦੇ ਵਿੱਚ ਵਾਕਈ ਕੋਈ ਕੁਆਲਿਟੀ ਹੈਗੀ ਆ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਮੇਰਾ ਵੀਰ ਬਗੈਰ ਸਕਿੱਪ ਕਰਦੇ ਆਪਣੇ ਭਰਾ ਦੀ ਵੀਡੀਓ ਨੂੰ ਤੁਸੀਂ ਲਾਸਟ ਤੱਕ ਵਾਚ ਕਰਿਆ ਕਰੋ, ਠੀਕ ਹੈ ਜੀ। ਆਹ ਸੱਜਣੋ ਆਪਣੇ ਪਹਿਲੇ ਬੱਚੇ ਦੀ ਮੇਰਾ ਭਰਾ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਪਤੰਦਰ ਕਿਵੇਂ ਖੜਦਾ ਆ, ਬਾਡੀ ਸਟਰਕਚਰ, ਕੱਦ ਕਾਠ, ਸ਼ਕਲ ਅਕਲ ਚੈੱਕ ਕਰ ਲਓ। ਤੇ ਆਹ ਬਾਈ ਜੀ ਆਪਣਾ ਅਗਲਾ ਪੱਠਾ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਵੀਰ ਚੈੱਕ ਕਰੋ ਜੀ ਬੱਚੇ ਆਪਣੇ ਨੂੰ, ਠੀਕ ਹੈ ਜੀ। ਪਿਓਰ ਰਾਜਨ ਵਾਲੇ ਕਬੂਤਰਾਂ ਵਿੱਚੋਂ ਸੱਜਣੋ, ਸਵਾ ਸਰਾ ਪੂਰੀ ਨੋਕ, ਠੀਕ ਹੈ ਜੀ। ਅੱਖਾਂ ਤਾਂ ਬਾਈ ਜੀ ਫਿਲਹਾਲ ਚਿੱਟੀਆਂ ਵਿਖਾ ਰਿਹਾ, ਹੋ ਸਕਦਾ ਬੱਚਾ ਪੀਲੀਆਂ ਕਰ ਦੇ, ਜ਼ਿਆਦਾਤਰ ਇਹ ਮੇਰਾ ਭਰਾ ਪੀਲੀਆਂ ਹੀ ਰੱਖਦੇ ਆ, ਠੀਕ ਹੈ ਜੀ। ਸਿਰ ਉੱਤੇ ਤੇ ਬਾਈ ਜੀ ਪੋਟੇ ਉੱਤੇ ਇੱਕ ਦੋ ਝੁੱਟ ਰੱਖ ਆਣਗੇ ਪੂਰੇ, ਠੀਕ ਹੈ। ਅੱਖ ਦੀ ਕੁਆਲਿਟੀ ਚੈੱਕ ਕਰੋ ਸੱਜਣੋ, ਬਿਲਕੁਲ ਟੇਪਰ ਦੇ ਵਿੱਚ ਸਿਰ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ ਮੇਰਾ ਭਰਾ, ਬੱਚੇ ਆਪਣੇ, ਠੀਕ ਹੈ ਜੀ। ਪਹਿਲੀ ਮੰਨ ਕੇ ਚੱਲੋ ਕੰਨੀ ਤੋਂ ਤੁਸੀਂ ਬਗਲ ਦੀ ਲੈਂਥ ਚੈੱਕ ਕਰ ਸਕਦੇ ਹੋ ਕਿੱਥੇ ਜਾਂਦੀ ਹੈ ਮੇਰਾ ਵੀਰ, ਠੀਕ ਹੈ। ਜਿਹੜਾ ਬੰਦਾ ਖਿਡਾਰੀ ਹੋਏਗਾ ਉਹ ਇਸ ਗੱਲ ਨੂੰ ਸਮਝੇਗਾ ਮੇਰਾ ਵੀਰ, ਠੀਕ ਹੈ ਜੀ। ਪਰ ਬਾਈ ਜੀ ਬਿਲਕੁਲ ਪੂਛ ਤਾਂ ਹੀ ਕੰਨੀਆਂ ਰੱਖਦਾ ਬੱਚਾ ਆਪਣਾ ਇਹ। ਤੇ ਆਹ ਬਾਈ ਜੀ ਅਗਲਾ ਪੱਲਾ ਬੱਚੇ ਆਪਣੇ ਦਾ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਪੂਰੀ ਨੋਕ, ਪੂਰੀਆਂ ਨੌਂਦਰਾਂ, ਬਿਲਕੁਲ ਬੰਦ ਜੋੜਾਂ ਦਾ ਬੱਚਾ। ਪੈਰ ਦੇ ਵਿੱਚ ਮੇਰਾ ਵੀਰ ਇਸ ਬੱਚੇ ਦੇ ਰਿੰਗ ਲੱਗੀ ਆ, ਰਿੰਗ ਦੂਜੇ ਬੱਚੇ ਦੇ ਵੀ ਪਾਈ ਸੀ ਬਟ ਉਹ ਕਦੇ ਛੋਟੇ ਹੁੰਦੇ ਮੇਰਾ ਭਰਾ ਲੱਥ ਗਈ ਹੋਏਗੀ, ਠੀਕ ਹੈ ਜੀ। ਤੇ ਆਹ ਲਓ ਜੀ, ਆਹ ਬਾਈ ਜੀ ਸੀਗਾ ਆਪਣਾ ਪਹਿਲਾ ਮੁਕੰਮਲ ਬੱਚਾ। ਤੇ ਆਓ ਭਰਾ, ਠਹਿਰ ਜਾ, ਲਓ ਜੀ, ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ।
ਹਾਂਜੀ ਬਾਈ ਜੀ, ਆਹ ਆਪਣਾ ਅਗਲਾ ਬੱਚਾ ਮੇਰਾ ਵੀਰ ਚੈੱਕ ਕਰ ਲਓ ਜੀ। ਠੀਕ ਹੈ ਜੀ, ਇੱਕੋ ਝੋਲੀ ਦੇ ਮੇਰਾ ਭਰਾ ਸਗੇ ਭਰਾ ਆ, ਚੈੱਕ ਕਰ ਲਓ। ਭੂਰੀ ਨੋਕ ਸੇਮ ਬਾਈ ਜੀ, ਸਿਰ ਉੱਤੇ ਹਲਕੇ ਜਿਹੇ ਫੁੱਲ ਆ, ਕੋਈ ਚੁੱਟ ਕਹਿ ਦਿੰਦਾ। ਤੇ ਆਹ ਬਾਈ ਜੀ ਬਿਲਕੁਲ ਪੀਲੀਆਂ ਅੱਖਾਂ ਦਾ ਬੱਚਾ ਬਣੇਗਾ, ਚੈੱਕ ਕਰ ਲਓ। ਅੱਖਾਂ ਬੱਚਾ ਹਲੇ ਨਖੇਰ ਰਿਹਾ, ਭੂਰੀ ਜਿਹੀ ਨੋਕ, ਭੂਰੀਆਂ ਨੌਂਦਰਾਂ, ਭੂਰੇ ਜਿਹੇ ਦੇ ਟੂਸੇ ਆ ਮੇਰਾ ਭਰਾ। ਝਾੜ ਕੇ ਬਿਲਕੁਲ ਚਿੱਟਾ ਹੋ ਜਾਏਗਾ, ਸੇਮ ਪਹਿਲੇ ਬੱਚੇ ਵਾਂਗ ਚੁੱਟ ਰੱਖ ਜਾਏਗਾ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਦੇਖੋ ਜੀ, ਚੈੱਕ ਕਰੋ ਮੇਰਾ ਭਰਾ ਪੱਲਿਆਂ ਦੀ ਕੁਆਲਿਟੀ। ਆਹ ਪਹਿਲੀ ਕੰਨੀ ਰਹੀ, ਆਹ ਬਗਲ ਰਹੀ ਮੇਰਾ ਭਰਾ, ਚੈੱਕ ਕਰ ਲਓ। ਠੀਕ ਹੈ ਜੀ, ਜਿਹੜਾ ਬੰਦਾ ਇਹ ਚੀਜ਼ ਸਮਝਦਾ ਹੈ ਨਾ, ਉਹਦੇ ਵਾਸਤੇ ਇਹ ਬਹੁਤ ਵੱਡੀ ਚੀਜ਼ ਆ। ਚੈੱਕ ਕਰ ਲਓ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਭਰਾ। ਠੀਕ ਹੈ, ਤੇ ਆਹ ਬਾਈ ਜੀ ਨੈਕਸਟ ਪੱਲਾ ਮੇਰਾ ਵੀਰ ਚੈੱਕ ਕਰ ਲਓ। ਦਾਣਾ ਪਾਣੀ ਵਧੀਆ ਖਾਂਦੇ ਨੇ ਬਿਲਕੁਲ ਬਾਈ ਜੀ, ਕੋਰੇ ਬੱਚੇ ਨੇ, ਜਿਹੜੀ ਮਰਜ਼ੀ ਢਾਂਗੇ ਤੇ ਤੁਸੀਂ ਲਾ ਕੇ ਉਡਾ ਸਕਦੇ ਹੋ ਇਹਨਾਂ ਨੂੰ। ਠੀਕ ਹੈ ਜੀ, ਕੋਰੇ ਦਾ ਵੀਰੇ ਭਾਵ ਇਹ ਆ, ਨਾ ਤਾਂ ਛੱਤ ਤੇ ਲੱਗੇ ਆ, ਨਾ ਵੀਰੇ ਕਿਸੇ ਇਹ ਛਤਰੀ ਤੇ ਲੱਗੇ ਆ। ਭੂਰੀ ਨੋਕ ਸੀਗੀ, ਭੂਰੀਆਂ ਨੌਂਦਰਾਂ, ਬੰਦ ਜੋੜ ਦਾ ਬਾਈ ਜੀ ਆਪਣਾ ਬੱਚਾ, ਜਮਾਂ ਬਰੀਕ ਜਿਹੇ ਪੈਰ ਆ ਬੱਚੇ ਆਪਣੇ ਦੇ। ਠੀਕ ਹੈ ਜੀ, ਇਹ ਆ ਲਓ ਜੀ। ਤੇ ਆਹ ਸੱਜਣੋ ਸੀਗਾ ਆਪਣਾ ਮੁਕੰਮਲ ਦੂਸਰਾ ਬੱਚਾ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਹਾਂਜੀ ਬਾਈ ਜੀ, ਆ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਦੋਨੇ ਬੱਚੇ ਆਪਣਿਆਂ ਦੀ ਮੁਕੰਮਲ ਤੌਰ ਤੇ ਸੱਜਣੋ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਕਿਵੇਂ ਖਲੋਂਦੇ ਨੇ ਬੱਚੇ ਆਪਣੇ। ਠੀਕ ਹੈ, ਤੇ ਦੱਸਿਓ ਮੇਰਾ ਭਰਾ ਕਿੱਦਾਂ ਦਾ ਲੱਗੇ ਤੁਹਾਨੂੰ ਬਾਈ ਜੀ ਆਪਣੇ ਅੱਜ ਵਾਲੇ ਬੱਚੇ। ਸੱਜਣੋ ਘਰ ਦੀਆਂ ਬਾਜ਼ੀਆਂ ਵਾਸਤੇ ਬਹੁਤ ਵਧੀਆ ਚੀਜ਼ ਆ, ਬਾਹਰ ਛੱਡਦੇ ਆ ਤਾਂ ਸੱਜਣੋ ਉਦੋਂ ਜ਼ਿਆਦਾ ਵਧੀਆ ਰਿਜ਼ਲਟ ਆ ਜੀ ਇਹਨਾਂ ਦਾ। ਨਾ ਤਾਂ ਸੱਜਣੋ ਕਬੂਤਰ ਆਪਣੇ ਜਾਂਦੇ ਆ, ਠੀਕ ਹੈ ਜੀ, ਤੇ ਗੇਮ ਪਾਣੀ ਮੇਰਾ ਵੀਰ ਪੂਰਾ ਮੰਨਦੇ ਆ ਜੀ। ਬਾਕੀ ਜਿਹੜੇ ਭਰਾਵਾਂ ਦੇ ਕੋਲ ਆਪਣੇ ਬੱਚੇ ਜਾਂਦੇ ਨੇ, ਉਹਨਾਂ ਮੇਰੇ ਭਰਾਵਾਂ ਨੂੰ ਤਾਂ ਪਤਾ ਹੀ ਆ। ਠੀਕ ਹੈ ਜੀ, ਚੈੱਕ ਕਰ ਲਓ ਕੁਆਲਿਟੀ। ਬਾਕੀ ਇਹ ਜਿਹੜਾ ਅਸਲ ਸਹੀ ਕਬੂਤਰਬਾਜ਼ ਹੋਏਗਾ ਨਾ ਮੇਰਾ ਭਰਾ, ਉਹ ਜਾਨਵਰ ਦੀ ਮੇਰਾ ਵੀਰ ਸ਼ਕਲ ਅਕਲ ਵੇਖ ਕੇ ਹੀ ਜੱਜਮੈਂਟ ਕਰ ਲੈਂਦਾ ਕਿ ਹਾਂ ਬਈ ਕਬੂਤਰਾਂ ਦੇ ਵਿੱਚ ਵਾਕਈ ਕੋਈ ਚੀਜ਼ ਹੈਗੀ ਖਾਸ ਤੇ ਝਲਕਦੀ ਆ ਜਾਂ ਨਹੀਂ। ਨਹੀਂ ਤਾਂ ਮੇਰਾ ਭਰਾ ਜਿਸ ਬੰਦੇ ਨੇ ਆਪਦੀ ਚੀਜ਼ ਵੇਚਣੀ ਹੈ ਮੇਰਾ ਵੀਰ ਹਨਾ, ਉਸ ਬੰਦਾ ਤਾਂ ਮੰਨ ਕੇ ਚਲੋ ਤਾਰੀਫ ਆਪਦੇ ਜਾਨਵਰਾਂ ਦੀ ਕਰਦਾ ਹੀ ਆ। ਪਰ ਸੱਜਣੋ ਜਾਨਵਰਾਂ ਦੇ ਵਿੱਚ ਕੁਝ ਗੱਲਾਂ ਬਾਤਾਂ ਹੁੰਦੀਆਂ ਨੇ, ਕੁਆਲਿਟੀ ਹੁੰਦੀਆਂ ਨੇ, ਜੋ ਬੰਦੇ ਨੂੰ ਆਪ ਵੇਖਣੀਆਂ ਪੈਂਦੀਆਂ, ਜੋ ਤੁਹਾਡੀ ਸਕਰੀਨ ਦੇ ਸਾਹਮਣੇ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ ਮੇਰਾ ਭਰਾ। ਠੀਕ ਹੈ ਨਾ, ਇਹ ਤਾਂ ਹੈ ਨਹੀਂ ਮੈਂ ਬੋਲੀ ਕੁਛ ਆ ਜਾਨਵਰਾਂ ਦੇ ਸ਼ਕਲ ਦੇ ਵਿੱਚ ਕੁਝ ਹੋਵੇ ਨਾ। ਠੀਕ ਹੈ ਨਾ, ਚੈੱਕ ਕਰ ਲਓ ਮੇਰਾ ਭਰਾ। ਬਾਕੀ ਬਾਈ ਜੀ ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਬੰਦੇ ਨੂੰ ਪਤਾ ਹੁੰਦਾ, ਹੋਰ ਨਹੀਂ ਕੋਈ ਚੱਕਰ। ਸੋ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਬਲੱਡ ਲਾਈਨ ਦੇ ਵਿੱਚੋਂ ਨਵੇਂ ਜਿਹੇ ਕਬੂਤਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।